ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਉਨੱਤੀ, ਤੀਹ, ਇਕੱਤੀ ਮਈ ਪੰਜਾਬ ਦੇ ਮੌਸਮ ਦੀ, ਜੋ ਕਿ ਲਾਸਟ ਤਿੰਨ ਦਿਨ ਹੋਣਗੇ। ਵੀਰੋ, ਪੰਜਾਬ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਹੈ? ਵੀਰੋ, ਅੱਜ ਉਨੱਤੀ ਮਈ ਦੀ ਆਪਾਂ ਗੱਲ ਕਰਦੇ ਹਾਂ। ਉਨੱਤੀ ਮਈ ਨੂੰ ਪੰਜਾਬ ਦਾ ਮੌਸਮ ਵੀਰੋ ਬਿਲਕੁਲ ਸਾਫ਼, ਖੁਸ਼ਕ, ਤੇਜ਼ ਧੁੱਪ ਵਾਲਾ ਤੇ ਤੇਜ਼ ਵੀਰੋ ਗਰਮ ਹਵਾਵਾਂ ਪਰ ਉੱਤਰ ਪੱਛਮ ਦਿਸ਼ਾ ਤੋਂ ਚੱਲਦੀਆਂ ਦੇਖਣ ਨੂੰ ਮਿਲਣਗੀਆਂ। ਲੂ ਦਾ ਵੀਰੋ ਜੋ ਮਾਹੌਲ ਹੈ, ਉਹ ਪੰਜਾਬ ਦੇ ਵਿੱਚ ਅੱਜ ਤੇ ਕੱਲ੍ਹ ਦੋ ਦਿਨ ਸਿਖਰਾਂ ਤੇ ਹੋਵੇਗਾ। ਟੈਂਪਰੇਚਰ ਵੀਰੋ ਅੱਜ ਛਿਆਲੀ ਤੋਂ ਸੰਤਾਲੀ ਡਿਗਰੀ ਵੀ ਆਪਾਂ ਨੂੰ ਦੇਖਣ ਨੂੰ ਮਿਲੇਗਾ। ਸੋ ਵੀਰੋ, ਇਹ ਜੋ ਪੰਜਾਬ ਦੇ ਵਿੱਚ ਇਹ ਗਰਮੀ ਦੇ ਵੀਰੋ ਅੱਤ ਦੇ ਦਿਨ ਹੋਣਗੇ, ਜੋ ਕਿ ਅੱਜ ਤੇ ਕੱਲ੍ਹ ਦਾ ਦਿਨ। ਵੀਰੋ, ਕੱਲ੍ਹ ਲੰਘੇ ਦਿਨਾਂ ਦੀ ਆਪਾਂ ਗੱਲ ਕਰੀਏ, ਤਕਰੀਬਨ ਚਾਰ ਪੰਜ ਦਿਨ ਤੋਂ ਲੈ ਕੇ ਵੀਰੋ ਇਹ ਇਕੱਤੀ ਮਈ ਤੱਕ, ਜੋ ਕਿ ਉਨੱਤੀ ਤੇ ਤੀਹ ਮਈ ਤੱਕ ਦਾ ਸਮਾਂ ਵੀਰੋ, ਇਹ ਪੂਰਾ ਜ਼ੋਰਾਂ ਤੇ ਗਰਮੀ ਦਾ ਹੋਵੇਗਾ, ਜਿਹਨੂੰ ਆਪਾਂ ਵੀਰੋ ਆਪਾਂ ਹੀਟ ਵੇਵ ਵਰਗਾ ਮਾਹੌਲ ਕਹਿ ਦਈਏ। ਵੀਰੋ, ਇਹਦੀ ਵਾਰਨਿੰਗ ਮੌਸਮ ਵਿਭਾਗ ਦੇ ਵੱਲੋਂ ਦਿੱਤੀ ਹੋਈ ਹੈ। ਸੋ ਵੀਰੋ, ਕਿਰਪਾ ਕਰਕੇ ਸਿਹਤ ਦਾ ਖਿਆਲ ਰੱਖੋ, ਸਵੇਰੇ ਸ਼ਾਮ ਖੇਤਾਂ ਦੇ ਵਿੱਚ ਕੰਮ ਕਰੋ, ਦੁਪਹਿਰ ਦੇ ਸਮੇਂ ਥੋੜ੍ਹੀ ਰੈਸਟ ਕਰਨ ਦੀ ਕੋਸ਼ਿਸ਼ ਕਰੋ। ਸਫ਼ਰ ਦੇ ਵਿੱਚ ਜਾਂਦੇ ਹੋ ਤਾਂ ਵੀਰੋ ਦੁਪਹਿਰ ਦੇ ਸਮੇਂ ਥੋੜ੍ਹਾ ਜਿਹਾ ਘੱਟ ਨਿਕਲੋ, ਕਿਉਂਕਿ ਜੋ ਟੈਂਪਰੇਚਰ ਆ ਵੀਰੋ ਬਹੁਤ ਹਾਈ ਹੈ। ਇਸ ਦੇ ਕਾਰਨ ਮੌਤਾਂ ਹੋਣ ਦੀਆਂ ਵੀ ਖਬਰਾਂ ਮਿਲ ਰਹੀਆਂ ਨੇ। ਇੱਥੋਂ ਤੱਕ ਕਿ ਵੀਰੋ ਜਾਨਵਰ, ਕੁੱਤੇ ਵਗੈਰਾ ਦੀਆਂ ਮੌਤਾਂ ਵੀ ਗਰਮੀ ਦੇ ਨਾਲ ਆਪਾਂ ਨੂੰ ਦੇਖਣ ਨੂੰ ਵੀਡੀਓਜ਼ ਆਪਣੇ ਸਾਹਮਣੇ ਆਈਆਂ ਨੇ। ਸੋ ਵੀਰੋ, ਸਿਹਤ ਦਾ ਖਿਆਲ ਰੱਖਣ ਦੀ ਜ਼ਰੂਰਤ ਹੈ। ਸਿਰਫ ਅੱਜ ਤੇ ਕੱਲ੍ਹ ਦਾ ਦਿਨ ਵੀਰੋ ਜੋ ਗਰਮੀ ਹੈ ਬਹੁਤ ਜ਼ਿਆਦਾ ਜ਼ੋਰਾਂ ਤੇ ਹੋਵੇਗੀ। ਪਰਸੋਂ ਤੋਂ ਵੀਰੋ ਗਰਮੀ ਦੇ ਵਿੱਚ ਥੋੜ੍ਹੀ ਜਿਹੀ ਆਪਾਂ ਨੂੰ ਨਰਮਾਈ ਦੇਖਣ ਨੂੰ ਮਿਲੇਗੀ, ਟੈਂਪਰੇਚਰ ਇੱਕ ਦੋ ਡਿਗਰੀ ਵੀਰੋ ਘਟਣਗੇ। ਉਸ ਤੋਂ ਬਾਅਦ ਵੀਰੋ ਅੱਜ ਦੇ ਸਮੇਂ ਆਪਾਂ ਗੱਲ ਕਰੀਏ, ਉੱਤਰ ਪੱਛਮ ਦਿਸ਼ਾ ਤੋਂ ਗਰਮ ਹਵਾਵਾਂ ਵੀਰੋ ਦਿਨ ਭਰ ਚੱਲਦੀਆਂ ਰਹਿਣਗੀਆਂ ਤੇਜ਼ ਰਫ਼ਤਾਰ ਤੇ। ਬੱਦਲਵਾਈ ਦੀ ਵੀਰੋ ਕੋਈ ਸੰਭਾਵਨਾ ਨਹੀਂ ਹੈ, ਨਾ ਮਾਤਰ ਹੀ ਹੋਵੇਗੀ। ਦੁਪਹਿਰ ਤੋਂ ਬਾਅਦ ਵੀਰੋ ਥੋੜ੍ਹਾ ਮੋਟਾ ਇੱਕਾ ਦੁੱਕਾ ਥਾਵਾਂ ਤੇ ਹਲਕੀ ਫੁਲਕੀ ਬੱਦਲਵਾਈ ਆ ਸਕਦੀ ਹੈ, ਪਰ ਕੋਈ ਇੱਦਾਂ ਦੇ ਅਸਾਰ ਨਹੀਂ ਹੋਣਗੇ ਕਿ ਵੀਰੋ ਬਰਸਾਤ ਦਾ ਕੋਈ ਜਾਂ ਇੱਦਾਂ ਦਾ ਮਾਹੌਲ ਬਣੇ। ਮੌਸਮ ਸਾਫ਼ ਖੁਸ਼ਕ ਬਣਿਆ ਰਹੇਗਾ। ਵੀਰੋ, ਕੱਲ੍ਹ ਨੂੰ ਤੀਹ ਨੂੰ ਵੀ ਪੰਜਾਬ ਦਾ ਮੌਸਮ ਪੂਰਾ ਗਰਮੀ ਦਾ ਜ਼ੋਰਾਂ 'ਤੇ ਹੋਵੇਗਾ। ਅੱਜ ਦੇ ਮੁਕਾਬਲੇ ਵੀਰੋ ਇੱਕ ਡਿਗਰੀ, ਦੋ ਡਿਗਰੀ ਟੈਂਪਰੇਚਰ ਦੇ ਵਿੱਚ ਗਿਰਾਵਟ ਦੇਖਣ ਨੂੰ ਮਿਲੇਗੀ। ਜੋ ਅੱਜ ਦਾ ਟੈਂਪਰੇਚਰ ਹੈ ਵੀਰੋ ਜਮਾਂ ਸਿਖਰਾਂ 'ਤੇ ਹੋਵੇਗਾ। ਸੋ ਕੱਲ੍ਹ ਤੋਂ ਥੋੜ੍ਹਾ ਜਿਹਾ ਆਪਾਂ ਨੂੰ ਇਹਦੇ ਵਿੱਚ ਕਟੌਤੀ ਦੇਖਣ ਨੂੰ ਮਿਲੇਗੀ। ਵੀਰੋ, ਪਰਸੋਂ ਤੋਂ ਲੈ ਕੇ ਇੱਕ ਦੋ ਡਿਗਰੀ ਹੋਰ ਆਪਾਂ ਨੂੰ ਰਾਹਤ ਮਿਲੇਗੀ। ਜੋ ਵੀਰੋ ਅਗਲੇ ਜੂਨ ਦੇ ਪਹਿਲੇ ਦਿਨ ਹੋਣਗੇ, ਇੱਕ ਤੇ ਦੋ ਜੂਨ ਨੂੰ ਵੀਰੋ ਪੰਜਾਬ ਦੇ ਆਪਾਂ ਨੂੰ ਕੁਛ ਖੇਤਰਾਂ ਦੇ ਵਿੱਚ ਬਰਸਾਤ ਦੀ ਉਮੀਦ ਬਣਦੀ ਦਿਖਾਈ ਦੇ ਰਹੀ ਹੈ। ਬੱਦਲਵਾਈ ਦੇ ਨਾਲ ਗਰਜ ਚਮਕ, ਮੀਂਹ, ਹਨੇਰੀ ਇੱਦਾਂ ਦੀਆਂ ਗਤੀਵਿਧੀਆਂ ਦੇਖਣ ਨੂੰ ਮਿਲ ਸਕਦੇ ਨੇ। ਵੀਰੋ, ਪੰਜਾਬ ਦੇ ਤਕਰੀਬਨ ਚਾਲੀ ਤੋਂ ਪੰਤਾਲੀ ਪਰਸੈਂਟ ਖੇਤਰਾਂ ਦੇ ਵਿੱਚ ਬਰਸਾਤ ਹੋਣ ਦੀ ਉਮੀਦ ਬਣੀ ਹੋਈ ਆ। ਜਿਨ੍ਹਾਂ ਖੇਤਰਾਂ ਦੇ ਵਿੱਚ ਬਰਸਾਤ ਹੁੰਦੀ ਹੈ ਵੀਰੋ, ਬਾਕੀ ਖੇਤਰਾਂ ਦੇ ਵਿੱਚ ਵੀ ਆਪਾਂ ਨੂੰ ਜੋ ਮੌਸਮ ਹੈ ਉਹਦੇ ਵਿੱਚ ਥੋੜ੍ਹਾ ਜਿਹਾ ਬਦਲਾਅ ਦੇਖਣ ਨੂੰ ਮਿਲੇਗਾ। ਟੈਂਪਰੇਚਰ ਪੰਜ ਤੋਂ ਸੱਤ ਛੇ ਡਿਗਰੀ ਵੀਰੋ ਥੱਲੇ ਆਉਣਗੇ। ਇੱਕ ਵਾਰੀ ਥੋੜ੍ਹੀ ਆਪਾਂ ਨੂੰ ਗਰਮੀ ਤੋਂ ਰਾਹਤ ਮਿਲਦੀ ਦਿਖਾਈ ਦੇ ਰਹੀ ਹੈ ਇੱਕ, ਦੋ ਅਤੇ ਤਿੰਨ ਜੂਨ ਨੂੰ। ਅੱਜ ਵੀ ਪੰਜਾਬ ਦੇ ਕੁਝ ਖੇਤਰਾਂ ਦੇ ਵਿੱਚ ਵੀਰੋ ਆਪਾਂ ਨੂੰ ਹਲਕੀ ਫੁਲਕੀ ਬੱਦਲਾਂ ਦੀ ਆਵਾਜਾਈ ਦੇਖਣ ਨੂੰ ਮਿਲ ਸਕਦੀ ਹੈ। ਦੁਪਹਿਰ ਤੋਂ ਬਾਅਦ ਕੁਝ ਥਾਵਾਂ ਤੇ ਵੀਰੋ ਥੋੜ੍ਹੀ ਮੋਟੀ ਹਲਕੀ ਫੁਲਕੀ ਬੱਦਲਵਾਈ ਦੇ ਨਾਲ ਇੱਕਾ ਦੁੱਕਾ ਥਾਵਾਂ ਤੇ ਮੀਂਹ ਦੀਆਂ ਕਣੀਆਂ, ਛਿੱਟੇ ਵਗੈਰਾ ਇੱਦਾਂ ਦਾ ਮਾਹੌਲ ਦੇਖਣ ਨੂੰ ਮਿਲ ਸਕਦਾ ਹੈ। ਪਰ ਵੀਰੋ ਬਾਕੀ ਜਿਵੇਂ ਵੀ ਆਪਾਂ ਨੂੰ ਜਾਣਕਾਰੀ ਮਿਲੂਗੀ, ਕੱਲ੍ਹ ਦੀ ਵੀਡੀਓ ਦੇ ਵਿੱਚ ਆਪਾਂ ਫਿਰ ਸਾਰੀ ਜਾਣਕਾਰੀ ਕਿਸਾਨ ਵੀਰਾਂ ਨਾਲ ਸਾਂਝੀ ਕਰਾਂਗੇ। ਸੋ ਮੌਸਮ ਦੀ ਹਰ ਛੋਟੀ ਤੋਂ ਵੱਡੀ ਅਪਡੇਟ ਲਈ, ਸਹੀ ਜਾਣਕਾਰੀ ਲਈ ਚੈਨਲ Chahal kheti sewa centre ਨਾਲ ਬਣੇ ਰਹੋ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।